ਸੋ ਹੇ ਗਾਇਜ਼, ਕੀ ਹਾਲ ਚਾਲ ਹੈ ਸਭ ਤੋਂ? ਹੋਪਫੁਲੀ ਸਾਰੇ ਵਧੀਆ ਹੋਵੋਗੇ। ਜਿਵੇਂ ਸਭ ਨੇ ਕਸ਼ਮੀਰ ਫਾਈਲਸ ਦੇਖੀ, ਹੁਣ ਉੱਦਾਂ ਹੀ ਇੱਕ ਆਈ ਹੈ ਫਿਲਮ ਪੰਜਾਬ ਫਾਈਲਸ, ਜਿਸ 'ਚ Gurpreet Ghuggi ਜੀ, Amiek Virk, ਹਸ਼ੀਨ ਹ- Hashneen Chauhan ਜੀ, ਠੀਕ ਹੈ। ਦਸ- ਬਾ- ਤੇਰਾਂ ਦਸੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ। Director by Manjot Singh, produced by Shan Khalsa production. Let's check it. Coffee deep story ਲੱਗਦੀ ਹੈ, ਬਹੁਤ ਵੱਡੀ ਕਾਸਟ ਆ। ਆਜੋ ਚੈੱਕ ਕਰਦੇ ਹਾਂ। ਕੁਝ ਚਿਹਰੇ ਨਵੇਂ ਵੀ ਦੇਖਣ ਨੂੰ ਮਿਲਣਗੇ।
ਪੈਂਤੀ ਬੱਚੇ ਮਾਂ ਪੰਜਾਬੀ ਬੋਲੀ ਦੇ, ਸਾਂਭ ਰੱਖੀਏ ਜਾਨ ਤੋਂ ਪਿਆਰਿਆਂ ਨੂੰ ਜੀ।
ਹੂੰ
ਇੱਕ ਫਕੀਰ ਆਇਆ
ਪੈਂਤੀ ਬੱਚੇ ਮਾਂ ਬੋਲੀ ਦੇ, ਅਲਫਾਬੈਟਸ ਨੂੰ ਕਿਹਾ ਗਿਆ ਹੈ,
ਕੁੱਲੀਆਂ ਦੇ ਵਿੱਚ,
ਜੋ ਊੜਾ ਐੜਾ ਪੰਜਾਬੀ ਦੇ ਅਲਫਾਬੈਟਸ ਨੇ ਅਲਫਾਬੈਟਸ ਨੇ ਉਹਨਾਂ ਨੂੰ ਕਿਹਾ ਗਿਆ।
ਤੇ ਛੱਤ ਗਿਆ ਮਹਿਲ ਮੁਨਾਰਿਆਂ ਨੂੰ ਜੀ।
ਓਹੋ,
ਤਾਰੇ ਅਸਮਾਨ ਦੇ ਸਿਤਾਰੇ ਫਿੱਕੇ ਪੈ ਗਏ ਸਾਡੇ ਤੱਕ ਕੇ ਮਿੱਟੀ ਦੇ ਢਾਰਿਆਂ ਨੂੰ ਜੀ। ਇਸ ਪੰਜਾਬ ਦੇ ਲੇਖੇ ਲਾ ਦੇਈਂ ਰੱਬਾ, ਮੇਰੇ ਰਹਿੰਦਿਆਂ ਜਨਮਾਂ ਸਾਰਿਆਂ ਨੂੰ ਜੀ।
ਓ ਯਾਰ, ਕਿੰਨੀ ਸੋਹਣੀ ਗੱਲ ਕਹਿਤੀ ਯਾਰ, ਠੀਕ ਹੈ। ਇਹ ਇਹ ਚੀਜ਼ ਨਾ ਕਿਤੇ ਨਾ ਕਿਤੇ ਪੰਜਾਬ ਦੇ ਹਰ ਮੁੰਡੇ ਤੇ ਕੁੜੀ ਦੇ ਦਿਲ 'ਚ ਹੁੰਦੀ ਓ ਹੁੰਦੀ ਹੈ ਕਿ ਜੇ ਲੇਖੇ ਲੱਗਣਾ ਹੀ ਹੋਇਆ ਤਾਂ ਰੱਬਾ ਪੰਜਾਬ ਦੇ ਲਾ ਦੀ।
ਵਰਲਡ ਵਾਰ ਦੇ ਵਿੱਚ ਬਰਤਾਨੀਆ ਸਰਕਾਰ ਨਾਲ ਮਿਲ ਕੇ ਇਸੇ ਸਿੱਖ ਰੈਜੀਮੈਂਟ ਨੇ ਦੁਸ਼ਮਣਾਂ ਦੇ ਛੱਕੇ ਛੁਡਾਏ ਸੀ ਤੇ ਉਹਨਾਂ ਦੇਸ਼ ਦੇ ਰਾਖਿਆਂ ਨੂੰ ਤੁਸੀਂ ਦੇਸ਼ ਧਰੋਹੀ ਕਰਾਰ ਦਿੰਦੇ ਹੋ।
ਓਹੋ,
ਪੰਥ ਵੱਲੋਂ ਹੁਕਮ ਹੈ, ਸਾਰੇ ਸਿੱਖ ਕਾਲੀਆਂ ਪੱਗਾਂ ਬੰਨਣਗੇ ਜਦੋਂ ਤੱਕ ਸਾਡੇ ਗੁਰਦੁਆਰੇ ਆਜ਼ਾਦ ਨਹੀਂ ਹੋ ਜਾਂਦੇ।
Okay, inspired by true events. ਕੀ ਬਾਤ ਹੈ।
Whenever you see these Singhs in black turbans, beat them up as much as you can and throw them in the prison.
ਅੱਛਾ ਜੀ।
ਜਿਹੜੀਆਂ ਵੀ ਰੇਲਾਂ ਹਸਨ ਅਬਦਾਲ ਤੋਂ ਸਿੱਖ ਕੈਦੀਆਂ ਨੂੰ ਦੂਰ ਦੁਰਾਡੇ ਜੇਲ੍ਹਾਂ ਵਿੱਚ ਲੈ ਕੇ ਜਾਣਗੀਆਂ, ਉਹਨਾਂ ਵਿੱਚੋਂ ਇੱਕ ਵੀ ਸਿੱਖ ਭੁੱਖਾ ਨਹੀਂ ਜਾਏਗਾ।
ਕੋਈ ਤਾਂ ਐਸਾ ਸੂਰਮਾ ਹੋਏਗਾ ਜੋ ਤੁਹਾਡੀਆਂ ਇਸ ਵੰਡ ਵੰਡਾਈਆਂ ਤੋਂ ਉੱਪਰ ਉੱਠ ਕੇ ਸਾਡੇ ਵਰਗੇ ਕਿਸਾਨਾਂ ਦਾ ਹੱਥ
ਓਕੇ, ਕੁਛ ਤਾਂ ਤਕੜਾ ਲੈ ਕੇ ਆਏ ਨੇ ਐਤਕੀ, ਡਿਫਰੈਂਟ ਜਿਹੀ ਫੀਲ ਆ ਰਹੀ ਹੈ ਹੁਣ ਤਾਂ ਕਾਫੀ।
ਫੜੇਗਾ।
ਓ
ਬਚਪਨ ਤੋਂ ਲੈ ਕੇ ਜਵਾਨੀ ਤੱਕ ਤੁਰਦਿਆਂ ਤੁਰਦਿਆਂ ਆਪਣੇ ਵਜੂਦ ਤੋਂ ਬਹੁਤ ਦੂਰ ਚਲਾ ਗਿਆ ਸੀ। ਹਜੇ ਤਾਂ ਘਰ ਵਾਪਸੀ ਹੋਈ ਹੈ।
ਖਲਾਰੇ ਤਾਂ ਹੁਣ ਪੈਣਗੇ। ਵਾਹ।
ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ ਬੇਬੇ। ਇਹਦੇ ਮੱਥੇ ਤੇ ਕਲਗੀ ਸੋਭਦੀ ਹੈ ਬੇਬੇ, ਕਲੰਕ ਨਹੀਂ।
ਹਾਂ,
ਕਿਰਪਾ ਕਰਿਓ ਦਾਤਾ ਜੀ, ਕਿਰਪਾ ਕਰਿਓ।
ਦਾਤਾ ਜੀ, ਕਿਰਪਾ ਕਰਿਓ ਦਾਤਾ ਜੀ, ਕਿਰਪਾ ਕਰਿਓ ਦਾਤਾ ਜੀ।
ਇਹ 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 ਇੱਕ ਮਿੰਟ, ਇੱਕ ਮਿੰਟ, ਇੱਥੇ ਇਹ ਬਹਿ ਕੇ ਲੰਗਰ ਛਕ ਰਹੇ ਨੇ। ਇਹ ਕੋਈ ਤਗੜਾ ਮੈਸੇਜ ਦਿੱਤਾ ਜਾਏਗਾ ਇਸ ਫਿਲਮ ਦੇ ਵਿੱਚ। ਆਹ ਜਿਹੜਾ ਸੀਨ ਦਿਖਾਇਆ ਗਿਆ ਨਾ, ਤੇ ਉਹ ਹੱਥ ਇਦਾਂ ਕਰ ਰਿਹਾ, ਉਹ ਉਹ ਹੱਥ ਖੂਨ ਨਾਲ ਲਿਬੜਿਆ ਹੋਇਆ ਹੈ, ਧਿਆਨ ਨਾਲ ਦੇਖੋ।
ਦਾਤਾ ਜੀ, ਕਿਰਪਾ ਕਰਿਓ।
ਤੇ Gurpreet Ghuggi ਜੀ ਹੱਸ ਵੀ ਰਹੇ ਨੇ, ਸਮਾਈਲ ਕਰ ਰਹੇ ਨੇ। ਸੋ ਇੱਥੇ ਕੁਛ ਤਾਂ ਮੈਟਰ ਕਰੇਗਾ। ਇਹ ਜਿਹੜਾ ਸੀਨ ਹੈ, ਇਹ ਬਹੁਤ ਇਸ ਫਿਲਮ ਦਾ ਕੁਛ ਤਗੜਾ ਸੀਨ ਹੋਏਗਾ।
ਦਾਤਾ ਜੀ।
Punjab files.
ਬਾਪੂ, ਅੱਜ ਤੇਰੇ ਪੁੱਤ ਨੇ ਪਗੜੀ ਸੰਭਾਲ ਹੀ ਲਈ ਹੈ ਨਾ?
ਤੇਰੀ ਇਸ ਪੱਗ ਦੇ ਸੋਹਲੇ ਤਾਂ ਰਹਿੰਦੀ ਦੁਨੀਆ ਤੱਕ ਗਾਏ ਜਾਣਗੇ ਮੇਰੇ
ਕਿਆ ਬਾਤ ਹੈ, ਕਿਆ ਬਾਤ। ਇਹ ਤੁਸੀਂ ਗੱਲ ਦੇਖੋ, ਫਿਲਮ ਦੇ ਕਲਰਸ ਕਿੰਨੇ ਕੋਲਡ ਐਂਡ ਪਿਆਰੇ ਜਿਹੇ ਰੱਖੇ ਨੇ, ਕਿੰਨੀ ਵਧੀਆ ਫੀਲ ਆਏਗੀ ਫਿਲਮ ਨੂੰ ਦੇਖ ਕੇ, ਠੀਕ ਹੈ। ਲਾਈਕ ਉਹ typical sad type colours old ਚੀਜ਼ਾਂ ਦਿਖਾਉਣ ਵਾਸਤੇ ਨਹੀਂ ਯੂਜ਼ ਕੀਤੇ ਜਾ ਰਹੇ। ਬਹੁਤ ਵਧੀਆ ਚੀਜ਼ ਹੈ ਕਿ ਸਾਡੇ ਜਿਹੜੇ ਅ, ਪੰਜਾਬੀ ਫਿਲਮ ਮੇਕਰਸ ਨੇ, ਉਹ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਲਾਈਕ ਹਾਲੀਵੁੱਡ ਨੂੰ ਅਲੱਗ ਤਰੀਕੇ ਨਾਲ ਹੁਣ ਉਸ ਤਰੀਕੇ ਦੇ ਕਲਰਸ ਚੂਜ਼ ਕਰਨ ਲੱਗ ਗਏ। ਜਿਵੇਂ ਉਹ ਵੀ ਓਲਡ ਚੀਜ਼ਾਂ ਥੋੜ੍ਹਾ ਜਿਹਾ ਕੋਲਡ ਵਾਈਬ 'ਚ ਦਿਖਾਉਣ ਲੱਗ ਪਏ ਹੁਣ, ਜਸਟ ਹਰ ਜਗ੍ਹਾ 'ਤੇ ਉਹ ਯੈਲੋ ਵਾਈਬ ਹੀ ਨਹੀਂ ਰੱਖਦੇ। ਸੋ ਗੁੱਡ ਯਾਰ, ਨਾਈਸ ਯਾਰ।
ਪੁੱਤਰਾ।
ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ।
ਕੋਈ ਗੱਲ ਨਹੀਂ, ਜੇ ਸਿਰ 'ਤੇ ਬੰਨੀ ਹੈ ਤਾਂ ਸਾਂਭ ਵੀ ਲਵਾਂਗੇ। ਠੀਕ ਹੈ ਜੀ, ਸੋਹਣੀ ਲੱਗੀ ਫਿਲਮ। ਅੱਗੇ ਬਾਕੀ ਦੇਖਦੇ ਹਾਂ ਕੀ ਬਣਦਾ। ਕੋਈ ਤਾਂ ਤਗੜਾ ਮੈਸੇਜ ਦੇ ਕੇ ਜਾਊਗੀ ਪੱਗ ਇਹ। ਪੰਜਾਬ ਫਾਈਲਸ। ਸਤਿ ਸ਼੍ਰੀ ਅਕਾਲ।